ਪੁਲਿਸ ਅਤੇ ਸਿਹਤ ਵਿਭਾਗ ਦੇ ਵੱਲੋਂ ਫਗਵਾੜਾ ਦੇ ਗ੍ਰੀਨ ਐਵੇਨਿਊ ਦੀ ਪਰਮਾਰ ਕਲੋਨੀ ਦੇ ਵਿੱਚ ਸਥਿਤ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਨੂੰ ਸੀਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਪੁਲਿਸ ਦੇ ਵੱਲੋਂ ਉੱਥੋਂ 18 ਪੀੜਤਾਂ ਨੂੰ ਵੀ ਬਚਾਇਆ ਗਿਆ। ਇਸ ਮੌਕੇ ਤੇ ਡੀਐਸਪੀ ਭਾਰਤ ਭੂਸ਼ਣ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗ੍ਰੀਨ ਐਵੇਨਿਊ ਕਲੋਨੀ ਦੇ ਵਿੱਚ ਇੱਕ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਹੈ। ਪੁਲਿਸ ਨੇ ਸਿਹਤ ਵਿਭਾਗ ਦੇ ਨਾਲ ਮਿਲ ਕੇ ਮੌਕੇ ਉੱਤੇ ਛਾਪਾ ਮਾਰਿਆ ਅਤੇ ਉੱਥੋਂ ਨਸ਼ੀਲੀਆਂ ਦਵਾਈਆਂ ਵੀ ਬਰਾਮਦ ਕੀਤੀਆਂ। ਦੱਸ ਦਈਏ ਕਿ ਪੁਲਿਸ ਨੇ ਮੌਕੇ ਤੋਂ 18 ਪੀੜਤਾਂ ਨੂੰ ਵੀ ਬਚਾਇਆ। ਪੁਲਿਸ ਜਾਂਚ ਤੋਂ ਬਾਅਦ ਇਹ ਵੀ ਪਤਾ ਲੱਗਿਆ ਹੈ ਕਿ ਉਹ ਲੋਕ ਨਸ਼ੇੜੀਆਂ ਨੂੰ ਨਸ਼ਾ ਛੁਡਾਉਣ ਦੇ ਨਾਮ ਉੱਤੇ ਕੁੱਟਦੇ ਮਾਰਦੇ ਵੀ ਸਨ। ਉੱਥੇ ਦਾਖਲ ਪੀੜਤਾਂ ਨੂੰ ਸਿਵਲ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਦੇ ਵੱਲੋਂ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ ਨੂੰ ਸੀਲ ਕਰਨ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਸਰ ਮੈਂ ਡਿੱਗ ਗਿਆ ਸੀਗਾ, ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਪੁੜੇ ਦੇ ਉੱਤੇ ਡੰਡੇ ਬਹੁਤ ਮਾਰੇ, ਨੀਲ ਪਾਇਆ ਪਿਆ।
ਸਾਰੇ ਬੰਦੇ ਦੀ ਕੁੱਟਮਾਰ ਕਰਦੇ ਆ?
ਸਾਰਿਆਂ ਦੀ ਤਾਂ ਨਹੀਂ ਜੀ ਕਰਦੇ।
ਤੁਹਾਡੀ ਕੁੱਟਮਾਰ ਕੀਤੀ ਇਹਨਾਂ ਨੇ?
ਮੇਰੀ ਹੋਈ ਹੈ, ਇੱਕ ਸ਼ੰਕਰ ਤੋਂ ਆਇਆ ਸੀ ਉਹਦੀ ਹੋਈ ਹੈ।
ਕਾਹਦੇ ਨਾਲ ਕੁੱਟਿਆ ਤੁਹਾਨੂੰ?
ਡੰਡੇ ਨਾਲ, ਬਾਂਸ ਦੇ ਨਾਲ।
ਬਾਂਸ ਡੰਡੇ ਨਾਲ। ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ?
ਮੈਨੂੰ ਹਫ਼ਤਾ ਹੀ ਹੋਇਆ ਜੀ ਆਏ ਨੂੰ।
ਦਵਾਈ ਵੀ ਦਿੰਦੇ ਸੀ ਤੇ ਕੁੱਟਦੇ ਵੀ ਸੀ?
ਨਹੀਂ, ਮੈਂ ਸਿਰਫ ਡਰਿੰਕ ਕਰਦਾ ਸੀ ਸਾਲ ਕੁ ਤੋਂ, ਹੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ।
ਕਿੰਨੇ ਪੈਸੇ ਤੁਸੀਂ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਘਰਦਿਆਂ ਨੇ?
ਇਹ ਜੀ ਫੈਮਿਲੀ ਨੂੰ ਪਤਾ, ਮੈਨੂੰ ਨਹੀਂ ਪਤਾ।
ਕਿੰਨੇ ਜਣੇ ਰਹਿ ਰਹੇ ਟੋਟਲ ਇੱਥੇ ਸਾਰੇ?
ਟੋਟਲ ਇੱਥੇ 20-25 ਕੁ ਜਾਣੇ ਹੋਣੇ ਲਗਭਗ।
ਕੋਈ ਨਾਮ ਪਤਾ ਮਾਲਕਾਂ ਦਾ ਕੌਣ ਹੈ ਇਹਨਾਂ ਦੇ ਜਿਹੜੇ ਚਲਾਉਂਦੇ ਆ?
ਨਹੀਂ, ਇੱਥੇ ਹੀ ਆ ਕੇ ਪਤਾ ਲੱਗਾ, ਇੱਕ ਰਿੰਕੂ ਰਿੰਕੂ ਭਾਜੀ ਆ ਜਾਂ ਬਾਬਾ ਜੀ ਆ।
ਕੁੱਟਮਾਰ ਕੌਣ ਕਰਦੇ ਤੁਹਾਡੀ?
ਫੋਟੋਆਂ ਰਿੰਕੂ ਰਿੰਕੂ ਭਾਜੀ ਨੇ ਕੀਤੀ ਸੀ।
ਜਿਹੜੇ ਚਿੱਟੇ ਕੁੜਤੇ ਪਜਾਮੇ 'ਚ ਬਾਬਾ ਜੀ, ਉਹ ਇੱਥੇ ਦੇ ਹੀ ਆ?
ਇਹ ਨਹੀਂ ਪਤਾ ਮੈਨੂੰ, ਉੱਧਰ ਰਹਿੰਦੇ ਆ ਇੱਥੇ।
ਕਿੰਨੀ ਦੇਰ ਤੋਂ ਸੈਂਟਰ ਚੱਲਦਾ ਹੈ?
ਇਹ ਵੀ ਨਹੀਂ ਪਤਾ ਜੀ, ਮੈਨੂੰ ਤਾਂ 8 ਦਿਨ ਹੋਏ, ਉਸ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਸੈਂਟਰਾਂ ਨਾਲ।
ਤੁਹਾਨੂੰ ਘਰ ਦੇ ਨੇ ਇੱਥੇ ਦਾਖਲ ਕਰਾਇਆ?
ਹਾਂਜੀ, ਕਿਉਂਕਿ ਮੇਰੀ ਫੈਮਿਲੀ 'ਚ ਥੋੜ੍ਹੀ ਡਿਸਟਰਬੈਂਸ ਚੱਲ ਰਹੀ ਸੀ, ਤਾਂ ਦਾਰੂ ਪੀ ਕੇ ਝਗੜਾ ਹੋ ਗਿਆ ਸੀ ਫੈਮਿਲੀ।
ਹੋਰਾਂ ਦੀ ਵੀ ਕੁੱਟਮਾਰ ਕਰਦੇ ਆ?
ਇੱਕ ਸ਼ੰਕਰ ਤੋਂ ਆਇਆ ਸੀ ਕੱਲ੍ਹ, ਸਾਰੀ ਰਾਤ ਹੀ ਉਹਦੇ ਵੱਜਦੀ ਰਹੀ।
ਕਿੰਨੇ ਜਾਣੇ ਕੁੱਟਦੇ ਆ ਲਗਾਤਾਰ ਇਹ?
ਇਹ ਜੀ ਇਹਨਾਂ ਦਾ ਆਪਣਾ ਜਿੱਦਾਂ ਗਰੁੱਪ ਜਿਹਾ ਵਾ।
ਕਿੰਨੇ ਕੁ ਜਾਣੇ ਟੋਟਲ?
ਦੋ ਚਾਰ ਕੁ ਜਾਣੇ ਹੁੰਦੇ ਹੀ ਆ।
ਨਹੀਂ, ਕਾਰਨ ਕੀ?
ਹਾਂਜੀ।
ਕਾਰਨ ਕੀ ਹੈ, ਕਿਉਂ ਕੁੱਟਦੇ ਆ?
ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਕਿ ਕੱਲ੍ਹ ਹੀ ਸਾਨੂੰ ਰੱਖਿਆ ਜਾਂ ਖਾਣ ਪੀਣ ਨੂੰ ਵਧੀਆ ਦਿੰਦੇ ਰੋਟੀ ਪਾਣੀ।
ਤੁਹਾਨੂੰ ਖਾਣ ਪੀਣ ਨੂੰ ਕੀ ਕੀ ਦਿੰਦੇ ਆ?
ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਆ, ਦਵਾਈ ਨਸ਼ੇ ਛਡਾਉਣ ਵਾਲੀਆਂ ਇੱਥੇ?
ਨਹੀਂ, ਮੈਂ ਜੀ ਕੋਈ ਇੱਦਾਂ ਨਸ਼ਾ ਕਰਦਾ ਨਹੀਂ, ਮੈਨੂੰ ਨੀਲ ਹਟਾਉਣ ਵਾਸਤੇ ਦਵਾਈ ਦਿੰਦੇ ਸੀ।
ਠੀਕ।
ਹਾਂਜੀ, ਸਾਨੂੰ ਇਹ ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀ ਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ, ਜਿਹਦੇ ਵਿੱਚੋਂ 18 ਇੰਡੀਵਿਜੂਅਲਸ ਰਿਕਵਰ ਕੀਤੇ ਨੇ, ਜਿਹੜੇ ਕਿ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਤੇ ਉਹਨਾਂ ਨਾਲ ਟ੍ਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ। ਅਲੋਂਗ ਵਿਦ that ਸਾਨੂੰ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ, ਜੋ ਕਿ ਸੀਲ ਕਰਕੇ ਅੱਗੇ ਹਾਇਰ ਅਥਾਰਟੀਜ਼ ਨੂੰ ਦੇ ਦਿੱਤੀਆਂ ਗਈਆਂ ਨੇ।
ਸਰ, ਕੋਈ ਡਰੱਗ ਵਗੈਰਾ ਵੀ ਕੋਈ ਮਿਲੀ ਅੰਦਰ, ਗੋਲੀਆਂ ਡਰੱਗ ਦੀਆਂ ਕੋਈ?
ਮੈਡੀਸਿਨਸ ਮਿਲੀਆਂ ਨੇ, ਕਾਫੀ ਡਰੱਗਸ ਮਿਲੇ ਨੇ, ਉਹ ਸੀਲ ਕਰ ਦਿੱਤੇ ਗਏ ਨੇ।
ਸਰ, ਕਿੰਨੇ ਬੰਦੇ ਟੋਟਲ ਰਿਕਵਰ ਕੀਤੇ ਉਤੋਂ?
18 ਔਨ ਲਿਸਟ ਜੋ ਦੱਸਿਆ ਗਿਆ, 18 ਬੰਦੇ ਹੈਗੇ ਨੇ।
ਸਰ, ਇਹਨਾਂ ਨੂੰ ਕਿੱਥੇ ਰੱਖ ਰਹੇ ਹੋਣਾ?
ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਏ ਗਏ ਹਨ ਐਗਜ਼ਾਮੀਨੇਸ਼ਨ ਤੇ ਉਹਦੇ ਵਾਸਤੇ।